ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ, ਮਾਲਵਾ ਬੈਲਟ, ਜ਼ਿਲ੍ਹਾ ਪਟਿਆਲਾ ਖੜ੍ਹੇ ਆ ਅੱਜ ਮੇਲੇ ਰਾਜਪੁਰੇ, ਜਿੱਥੇ ਮੇਲਾ ਲੱਗਿਆ ਕਿਸਾਨ ਮੇਲਾ। ਤੇ ਉੱਥੇ ਇੱਕ ਅਸੀਂ ਅੱਜ ਨਵਾਂ ਸੰਦ ਦੇਖਿਆਗਾ ਤੇ ਸਾਰੀ ਗੱਲਬਾਤ ਕਰਦੇ ਆ ਬਾਈ ਨਾਲ ਵੀ ਕਿੱਥੇ ਕਿੱਥੇ ਇਹਦੀ ਵਰਤੋਂ ਕਰੀ ਜਾਂਦੀ ਆ, ਕੀ ਮਤਲਬ ਕਿਹੜੇ ਟਰੈਕਟਰ ਨਾਲ ਚੱਲਦਾ, ਕਿਵੇਂ ਦਾ, ਕੀ ਗੱਲਬਾਤ ਆ, ਸਾਰੀ ਕਰਦੇ ਆ ਗੱਲਬਾਤ ਬਾਈ ਨਾਲ।
ਹਾਂ, ਹੈ ਹੁਣ ਜਿਵੇਂ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ANAKH channel ਤੇ ਬਾਈ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਹਾਂਜੀ ਵੀਰ ਜੀ, ਧੰਨਵਾਦ ਜੀ ਬਹੁਤ ਬਹੁਤ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਕਿਰਪਾ ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਮੇਲੇ 'ਚ ਰਿਸਪੌਂਸ ਮਿਲ ਰਿਹਾ ਜੀ? ਤੇ ਆਪਣਾ ਨਾਮ ਤੇ ਆਪਣੀ ਫਰਮ ਦਾ ਨਾਮ ਤੇ ਇਹ ਸੰਦ ਬਾਰੇ ਸਾਨੂੰ।
ਹਾਂਜੀ, ਮੇਰਾ ਨਾਮ ਹਰਮਿੰਦਰ ਸਿੰਘ ਹੈ। ਤੇ ਇਹ ਮੇਰੀ ਫਰਮ ਹੈ ਮੁੰਡੇ ਗਰੁੱਪ ਆਫ ਇੰਡਸਟਰੀਜ਼ ਹੈ। ਇਹਦੇ ਵਿੱਚ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਮੈਨੂਫੈਕਚਰਿੰਗ ਕਰਦੇ ਹਾਂ ਪਾਰਟਸ ਦੀ। ਐਗਰੀਕਲਚਰ ਇੰਪਲੀਮੈਂਟ ਵੀ ਹੈਗੇ ਨੇ, ਕੰਬਾਈਨ ਹਾਰਵੈਸਟਰ ਦੇ ਪਾਰਟਸ, ਟਰੈਕਟਰ ਦੇ ਪਾਰਟਸ, ਟਰਾਲੀਆਂ ਵਗੈਰਾ, ਕੰਬਾਈਨ ਦਾ ਜਿਹੜਾ ਅੱਗੇ ਅਟੈਚਮੈਂਟ ਵਗੈਰਾ, ਜਿਵੇਂ ਤੁਸੀਂ ਇਹ ਦੇਖ ਰਹੇ ਹੋ ਜਾਂ ਆਹ ਚੀਜ਼ਾਂ ਨੇ, ਇਹ ਵੀ ਸਾਰਿਆਂ ਦੀ ਮੈਨੂਫੈਕਚਰਿੰਗ ਆਪਣੀ ਫੈਕਟਰੀ ਦੇ ਵਿੱਚ ਹੁੰਦੀ ਹੈ।
ਜਿਵੇਂ ਕਿ ਅਸੀਂ ਮੇਲੇ ਦਾ ਵਿਜ਼ਿਟ ਕੀਤਾ, ਸਾਰਾ ਘੁੰਮੇ ਫਿਰੇ ਨਾ।
ਜੀ ਜੀ ਜੀ।
ਅਲੱਗ-ਅਲੱਗ ਤਰ੍ਹਾਂ ਦੇ ਸਾਨੂੰ ਨਵੀਂ ਨਵੀਂ ਤਕਨੀਕ ਦੇ ਸੰਦ ਮਿਲੇ।
ਜੀ, ਬਿਲਕੁਲ।
ਪਰ ਇਹ ਸੰਦ ਵੱਖਰਾ ਸੰਦ ਆ, ਵੀ ਸਾਨੂੰ ਇਹਦੇ ਬਾਰੇ ਤੁਸੀਂ ਦੱਸੋ ਕਿਸਾਨ ਭਰਾਵਾਂ ਨੂੰ ਸਾਡੇ ਚੈਨਲ ਰਾਹੀਂ, ਹੈ ਨਾ, ਵੀ ਕਿੱਥੇ ਕਿੱਥੇ ਇਹਦੀ ਵਰਤੋਂ ਹੁੰਦੀ ਆ।
ਜੀ, ਮੇਨਲੀ ਇਹ ਵੀਰ ਜੀ ਜਿਹੜਾ ਨਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਮੂੰਗਫਲੀ, ਹਾਂਜੀ, ਚਨਾ, ਦਾਲ, ਉੜਦ, ਗੁਆਰਾ, ਜਿਹੜੀ ਕੋਈ ਵੀ ਫਸਲ ਹੈ, ਮੰਨ ਲਓ ਆਪਾਂ ਨੇ 2 ਜਾਂ 3 ਦਿਨ ਬਾਅਦ ਉਹਨੂੰ ਸੁਕਾ ਕੇ, ਪੱਟਣ ਤੋਂ ਬਾਅਦ ਸੁਕਾ ਕੇ, ਹਾਂਜੀ, ਕੰਬਾਈਨ ਦੇ ਥਰੂ ਉਹਦੀ ਹਾਰਵੈਸਟਿੰਗ ਕਰਨੀ ਹੈ। ਹਾਂਜੀ। ਤਾਂ ਇਹਦੇ ਵਿੱਚ ਲੇਬਰ ਵਗੈਰਾ ਦੀ ਲੋੜ ਨਹੀਂ ਪੈਂਦੀ ਹੈਗੀ। ਇਹ ਆਪਣੇ ਆਪ ਉਹਨੂੰ ਜਿਹੜੀ ਫਸਲ ਨੂੰ ਹੈ ਪਿਕ ਕਰਦਾ, ਪਿਕ ਕਰਕੇ ਕੰਬਾਈਨ ਨੂੰ ਦੇ ਦਿੰਦਾ। ਠੀਕ ਹੈ। ਅੱਗੇ ਕੰਬਾਈਨ ਦਾ ਜਿਹੜਾ ਵਰਕਿੰਗ ਹੈ ਉਹ ਆਪਣੇ ਮੰਨ ਲਓ ਆਪਣੇ ਹੱਥ ਹੁੰਦਾ ਵੀ ਆਪਾਂ ਨੇ ਕੀ ਉਹਦਾ ਨਾੜ ਬਣਾਉਣਾ ਹੈ ਜਾਂ ਉਹਦਾ ਦਾਣਾ ਲੈਣਾ ਜਾਂ ਜੋ ਵੀ ਹੈ। ਜਸਟ ਇਹਦਾ ਵਰਕ ਹੁੰਦਾ ਹੈ, ਅਟੈਚਮੈਂਟ ਕਟਰ ਬਾਰ ਦੀ ਜਗ੍ਹਾ ਤੇ ਲੱਗਦੀ ਹੈ। ਹਾਂਜੀ। ਤੇ ਇਹਦਾ ਕੰਮ ਹੈ ਉਹਨੂੰ ਚੱਕ ਕੇ ਕੰਬਾਈਨ ਨੂੰ ਦੇਣਾ। ਇਹਦੇ ਵਿੱਚ ਲੇਬਰ ਫ੍ਰੀ ਹੈ। ਜਿਹੜੀ ਇਹ ਹੋ ਜਾਂਦੀ ਹੈ, ਇਹਦੇ ਵਿੱਚ ਲੇਬਰ ਆਪ ਪਾਉਂਦੀ ਹੈ। ਅੱਛਾ। ਇਹਦੇ ਵਿੱਚ ਲੇਬਰ ਦੀ ਲੋੜ ਪੈਂਦੀ ਹੈ।
ਅੱਛਾ, ਇਹਦੇ ਵਿੱਚ ਆਪਾਂ ਨੂੰ ਲੇਬਰ ਦੀ ਜ਼ਰੂਰਤ ਪੈਂਦੀ ਹੈ।
ਲੇਬਰ ਦੀ ਜ਼ਰੂਰਤ ਪੈਂਦੀ ਹੈ।
ਪਾਰਟ ਸੇਮ ਹੀ ਆ ਗਿਆ ਇਹ।
ਹਾਂ, ਕੁਝ ਚੀਜ਼ਾਂ ਹੁੰਦੀਆਂ ਨੇ, ਜਿਵੇਂ ਸੂਰਜਮੁਖੀ ਦਾ ਫੁੱਲ ਹੋ ਗਿਆ। ਹਾਂਜੀ। ਉਹਦੀ ਜਿਹੜੀ ਥਿਕਨੈਸ ਆ ਉਹ 2 ਇੰਚੀ, 1.5 ਇੰਚੀ ਹੁੰਦੀ ਹੈ।
ਹਾਂਜੀ ਹਾਂਜੀ।
ਤਾਂ 2 ਇੰਚੀ ਤੇ ਲਾ ਕੇ ਚੱਲੀਏ ਤਾਂ ਇਹ 3 ਇੰਚੀ ਇਹਦੀ ਜ਼ਮੀਨ ਤੋਂ ਉੱਪਰ ਚੱਲਦਾ।
ਠੀਕ ਹੈ।
ਤਾਂ ਸੂਰਜਮੁਖੀ ਦਾ ਫੁੱਲ ਇਹ ਨਹੀਂ ਚੱਕ ਸਕਦਾ।
ਓਕੇ।
ਉਸ ਫੁੱਲ ਨੂੰ ਫਿਰ ਕੀ ਹੈ, ਟੋਕਰੀਆਂ ਦੇ ਵਿੱਚ ਪਾ ਕੇ ਜਾਂ ਜਿਵੇਂ ਵੀ ਬੰਦਾ ਜੋ ਲੇਬਰ ਨੂੰ ਸਹੀ ਲੱਗਦਾ, ਹਾਂਜੀ, ਉਹ ਫਿਰ ਇਹਦੇ ਵਿੱਚ ਮੈਨੂਅਲੀ ਪਾਉਂਦੇ ਨੇ। ਇਹ ਆਟੋ ਆ, ਉਹ ਮੈਨੂਅਲ ਆ। ਬਸ ਇੰਨਾ ਕੁ ਫਰਕ ਇਹਨਾਂ ਦੋਨਾਂ ਦੇ ਵਿੱਚ ਹੈ ਜੀ।
ਤੇ ਜੇ ਹੁਣ ਆਪਾਂ ਗੱਲ ਕਰੀਏ ਵੀ ਇਹ ਸੰਦ ਕਾਫੀ ਇਹਦੀ ਲੰਬਾਈ ਚੌੜਾਈ ਆ ਗਈ ਹੈ।
ਹਾਂਜੀ, ਹਾਂਜੀ।
ਇਹਦੀ ਲੰਬਾਈ ਆਪਾਂ
ਇਹ ਸਟੈਂਡਰਡ ਦੇ ਵਿੱਚ 9 ਫੁੱਟ ਹੈ ਜੀ।
ਓਕੇ।
ਤੇ ਇਹ ਤੋਂ ਇਲਾਵਾ ਇਹਨੂੰ ਆਪਾਂ ਵਧਾ ਨਹੀਂ ਸਕਦੇ। ਜੇ ਵਧਾਵਾਂਗੇ ਤਾਂ ਇਹਦੀ ਜਿਹੜੀ ਵਾਈਬ੍ਰੇਸ਼ਨ ਹੈ, ਹਾਂਜੀ, ਮਸ਼ੀਨ ਉਹ ਕੈਰੀ ਨਹੀਂ ਕਰਦੀ।
ਅੱਛਾ।
ਤੇ ਇਹ ਜਿਵੇਂ ਆਪਣੀ ਮਸ਼ੀਨ ਦਾ ਸਿਰਫ ਇੱਕ ਲਾਂਘਾ ਕਹਿ ਦਿੰਦੇ ਆ ਵੀ ਖੇਤ ਦੇ ਵਿੱਚ ਜਾਣ ਵਾਸਤੇ ਇਕੱਲੀ ਮਸ਼ੀਨ ਜਾ ਸਕਦੀ ਹੈ। ਹਾਂਜੀ। ਕਟਰ ਬਾਰ ਆਪਾਂ ਨੂੰ ਟਰਾਲੇ ਤੇ ਲੈ ਕੇ ਜਾਣਾ ਪਊਗਾ, ਅੱਗੇ ਲਾ ਕੇ ਨਹੀਂ ਲਿਜਾ ਸਕਦੇ। ਹਾਂਜੀ। ਤਾਂ ਜਿਹੜੀ ਇਹਦੀ ਲੈਂਥ ਹੈ ਉਹ ਇੰਨੀ ਕੁ ਸਫੀਸ਼ੀਐਂਟ ਹੈ ਕਿ ਟਾਇਰਾਂ ਦੇ ਅੰਦਰ ਰਹੂਗੀ। ਠੀਕ ਹੈ। ਇੱਕ ਵਾਰੀ ਤੁਸੀਂ ਕੰਬਾਈਨ ਦੇ ਅੱਗੇ ਮਾਊਂਟ ਕਰ ਲਿਆ, ਦੁਬਾਰਾ ਤੁਹਾਨੂੰ ਲਾਹੁਣ ਦੀ ਲੋੜ ਨਹੀਂ ਹੈਗੀ। ਹਾਂਜੀ। ਜਿੱਥੇ ਜਾਣਾ ਉੱਥੇ ਲੈ ਕੇ ਜਾਓ, ਕੰਬਾਈਨ ਜਾਣੀ ਚਾਹੀਦੀ ਹੈ, that's it.
ਤੇ ਇਹਦਾ weight ਕਿੰਨਾ ਹੋ ਸਕਦਾ ਜੀ?
ਇਹ ਨੀਅਰ ਅਬਾਊਟ 650 ਕੇਜੀ ਦੇ ਲਗਭਗ ਹੈ ਜੀ ਇਹਦਾ।
ਅੱਛਾ।
ਹਾਂਜੀ, ਤੇ ਇਹ ਹੁੰਦੀ ਹੈ ਆਪਣੀ 300 ਕੇਜੀ, ਇਹਦੇ ਨਾਲੋਂ ਡਬਲ ਹੁੰਦਾ ਜੀ।
ਅੱਛਾ।
ਜੀ ਜੀ।
ਤੇ ਇਹ ਆਪਾਂ ਕੰਬਾਈਨ ਨਾਲ ਹੀ ਅਟੈਚ ਕਰ ਸਕਦੇ?
ਇਹ ਸਾਰਾ ਕੰਬਾਈਨ ਨਾਲ ਅਟੈਚ ਹੈ। ਇਹਦੇ ਵਿੱਚ ਵੀ ਦੋ ਤਰ੍ਹਾਂ ਦੀ ਆਪਸ਼ਨ ਹੈ।
ਹਾਂਜੀ।
ਜਿਹੜਾ ਅੱਗੇ ਫਰੰਟ ਪਿਕਿੰਗ ਦਾ ਹੈ, ਜਿਹੜਾ ਇਹ ਪਿੱਕਰ ਹੈ, ਆਪਾਂ ਇਹਨੂੰ ਬੇਲਰ ਟਾਈਪ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ।
ਜਿਹੜੀ ਇਹ ਪਿਕਿੰਗ ਹੈ, ਇੱਥੇ ਅਟੈਚਮੈਂਟ ਹੈ ਇੱਧਰ ਵੀ ਤੇ ਉੱਧਰ ਵੀ।
ਉੱਧਰ ਵੀ, ਹਾਂ।
ਜਸਟ ਤੁਸੀਂ ਇਹਨੂੰ ਖੋਲ੍ਹੋ, ਤੁਹਾਨੂੰ ਲੱਗ ਰਿਹਾ ਵੀ ਸਾਡੀ ਫਸਲ ਦਾ ਥੋੜ੍ਹਾ ਬਹੁਤਾ ਨੁਕਸਾਨ ਹੋ ਰਿਹਾ ਵੀ ਜਾਂ ਇਹਨੂੰ ਆਪਾਂ ਹੱਥ ਨਾਲ ਪਾਈਏ ਤਾਂ ਜ਼ਿਆਦਾ ਵਧੀਆ ਨਿਕਲੂ, ਤਾਂ ਜਸਟ ਚਾਰ ਨਟ ਇੱਧਰ ਨੇ, ਚਾਰ ਉੱਧਰ ਨੇ, ਇਹਨੂੰ ਖੋਲ੍ਹ ਕੇ ਸਾਈਡ ਤੇ ਰੱਖ ਦਿਓ ਤੇ ਇਹਦੇ ਮੂਹਰੇ ਇੱਕ ਅਟੈਚਮੈਂਟ ਅਸੀਂ ਚੱਦਰ ਦਿੰਦੇ ਹਾਂ, ਸ਼ੀਟ, ਉਹ ਲਾਓ ਤੁਸੀਂ, ਉਹ same as it is manual ਬਣ ਜਾਣਾ।
ਠੀਕ।
ਇਹ ਚੀਜ਼ ਹੈ ਯਾਨੀ ਇਹ 2 ਇਨ 1 ਦੇ ਵਿੱਚ ਚੱਲਦੀ ਹੈ। ਇਹਦਾ ਕੰਮ ਸਿਰਫ ਬੈੱਡ ਬਣਾਉਣਾ ਹੈ।
ਅੱਛਾ।
ਇਹਦਾ ਕੰਮ ਹੈਗਾ ਫਸਲ ਨੂੰ ਚੱਕਣਾ ਤੇ ਕੰਬਾਈਨ ਨੂੰ ਦੇ ਦੇਣਾ।
ਇਹ ਤਾਂ ਹੋ ਗਈ ਆਪਣੀ ਇਹਦੀ ਗੱਲ। ਇਹ ਜੇਕਰ ਆਪਾਂ ਹੁਣ ਜਿਵੇਂ ਅੱਜ ਮੇਲਾ ਲੱਗਿਆ, ਕੋਈ ਮੇਲੇ ਤੇ ਕੋਈ ਡਿਸਕਾਊਂਟ ਰੇਟ ਵਿੱਚ ਜਾਂ ਉੱਦਾਂ ਦਾ
ਬਿਲਕੁਲ ਹੈਗਾ ਜੀ, ਬਿਲਕੁਲ। ਅਸੀਂ ਹੁਣ ਆਪਾਂ 10,000 ਦੇ ਡਿਸਕਾਊਂਟ ਤੇ ਅੱਜ ਦੇ ਰਹੇ ਹਾਂ ਜੀ।
ਅੱਛਾ।
ਵੈਸੇ ਇਹਦੀ ਵੈਲਿਊ ਹੈਗੀ 2,15,000 ਦੀ।
ਹਾਂਜੀ।
1,95,000 ਦਾ ਆਪਾਂ ਰੇਟ ਰੱਖਿਆ ਹੈ। ਬਾਕੀ ਔਨ ਟੇਬਲ ਬੈਠ ਕੇ ਕਿਹੜੀ ਸਟੇਟ ਹੈ, ਕਿਹੜੀ ਫਸਲ ਤੇ ਹੈ, ਤਾਂ ਉਸ ਅਕੋਰਡਿੰਗ ਵੀ ਇਹ ਹਲਕੇ ਦੇ ਵਿੱਚ, ਹੈਵੀ ਦੇ ਵਿੱਚ, ਦੋਨੇ ਤਿੰਨੇ ਚੀਜ਼ਾਂ ਦੇ ਵਿੱਚ ਬਣਦਾ।
ਹਾਂਜੀ ਹਾਂਜੀ। ਓਕੇ।
ਬਜਟ ਦੇ ਹਿਸਾਬ ਨਾਲ ਹੈ।
ਹਾਂਜੀ।
ਲੋਨ ਦੀ ਸੁਵਿਧਾ ਉਹ ਵੀ ਉਪਲਬਧ ਹੈ ਇਹਦੇ ਤੇ।
ਅੱਛਾ।
ਜੇ ਮੰਨ ਲਓ ਕਸਟਮਰ ਕਹਿੰਦਾ ਵੀ ਮੈਂ 2 ਲੱਖ, 1.5 ਲੱਖ ਨਹੀਂ ਲਾ ਸਕਦਾ, ਤਾਂ ਜਸਟ ਆਧਾਰ ਕਾਰਡ, ਪੈਨ ਕਾਰਡ, ਆਪਾਂ ਬੈਂਕ ਨਾਲ ਅਟੈਚਡ ਹੈ ਸਾਰਾ ਕੁਛ ਜੀ।
ਹਾਂਜੀ। ਤੇ ਜੇਕਰ ਕੋਈ ਭਰਾ ਕੈਸ਼ ਲਾਉਣੀ ਚਾਹੁੰਦਾ ਹੋਵੇ ਉਹਦੇ ਤੇ?
ਬਿਲਕੁਲ ਜੀ, ਬਿਲਕੁਲ, ਉਹਦੇ ਵਾਸਤੇ ਸਪੈਸ਼ਲ ਰਹੂਗਾ ਜੀ।
ਅੱਛਾ, ਸਪੈਸ਼ਲ ਆਫਰ।
ਹਾਂ, ਉਹ ਸਪੈਸ਼ਲ ਆਫਰ ਰਹੂਗਾ ਜੀ। ਔਨ ਕੈਸ਼ ਬਹੁਤ ਵਧੀਆ ਆਫਰ ਹੈ।
ਇੱਕ ਹੁਣ ਆਪਣਾ ਤੁਸੀਂ ਕੰਟੈਕਟ ਨੰਬਰ ਬੋਲ ਦਿਓ ਆਪਣੇ ਫਰਮ ਦਾ ਦੁਬਾਰੇ ਤੇ ਲੋਕੇਸ਼ਨ ਜੀ, ਹੈ ਨਾ?
ਮੇਰੀ ਫਰਮ ਮੁੰਡੇ ਗਰੁੱਪ ਆਫ ਇੰਡਸਟਰੀਜ਼ ਹੈ ਜੀ, ਤੇ ਮੇਰਾ ਨੰਬਰ ਹੈਗਾ 7837000602। ਤੁਸੀਂ ਜੇ ਸਾਡੀ ਫੈਕਟਰੀ ਵਿਜ਼ਿਟ ਕਰਨਾ ਹੈ ਤਾਂ ਨਾਭਾ ਭਾਦਸੋਂ ਰੋਡ, ਜ਼ਿਲ੍ਹਾ ਪਟਿਆਲਾ, ਸਹੌਲੀ ਪਿੰਡ, ਔਨ ਰੋਡ ਫੈਕਟਰੀ ਆਪਣੀ ਔਨ the face ਹੈ, ਬੱਸ ਸਟੈਂਡ ਦੇ ਉੱਪਰ ਹੈ ਜੀ। ਐਨੀ ਟਾਈਮ ਵਿਜ਼ਿਟ ਕਰ ਸਕਦੇ।
ਹਾਂਜੀ, ਜੇਕਰ ਕੋਈ ਭਰਾ ਵੀਡੀਓ ਦੇਖ ਕੇ ਆਨਲਾਈਨ ਵੀ ਤੁਹਾਡੇ ਨਾਲ ਮੰਗਵਾਉਣੀ ਚਾਹੁੰਦਾ?
ਹਾਂਜੀ, ਬਿਲਕੁਲ ਬਿਲਕੁਲ, ਆਨਲਾਈਨ ਜਿਵੇਂ ਹੁਣ ਅਸੀਂ ਗੁਜਰਾਤ ਵਗੈਰਾ, ਆਂਧਰਾ, ਤਾਮਿਲਨਾਡੂ, ਇੱਧਰ ਮਹਾਰਾਸ਼ਟਰ ਦੇ ਵਿੱਚ ਪੂਨੇ ਸਾਈਡ, ਇਹ ਸਾਰੇ ਆਨਲਾਈਨ ਹੀ ਜਾ ਰਹੇ ਨੇ।
ਹਾਂਜੀ। ਹਾਂਜੀ। ਅੱਛਾ।
ਜਸਟ ਉਹਨਾਂ ਕੋਲ ਇੱਕ ਵੀਡੀਓ ਦੀ ਫਾਲੋ ਅਪ ਜਾਂਦਾ ਹੈ।
ਹਾਂਜੀ।
ਤੇ ਉਹ ਵੀਡੀਓ ਦੇ ਥਰੂ ਹੀ ਕਰਕੇ ਗੱਲਬਾਤ, ਉਹ ਆਪਾਂ ਨੂੰ ਪੇਮੈਂਟ ਐਡਵਾਂਸ ਪਾਉਂਦੇ ਨੇ। ਇੱਧਰੋਂ ਅਸੀਂ ਮੈਨੂਫੈਕਚਰ ਕਰਦੇ ਹਾਂ, ਗੱਡੀ ਆਉਂਦੀ ਹੈ, ਟਰਾਂਸਪੋਰਟ ਹੋ ਜਾਂਦਾ, that's it. ਉਹ ਸਾਨੂੰ ਕਦੇ ਮਿਲੇ ਵੀ ਨਹੀਂ ਹੈਗੇ।
ਓਕੇ।
ਅਸੀਂ ਨੀਅਰ ਅਬਾਊਟ ਮੈਨੂੰ ਲੱਗਦਾ 100 ਪਲੱਸ ਇਹਨੂੰ ਦੇ ਚੁੱਕੇ ਹਾਂ।
ਹਾਂਜੀ।
ਕਿਉਂਕਿ ਇਹ ਆਪਣੇ ਮੇਨਲੀ ਨਾ ਪੰਜਾਬ ਦੇ ਵਿੱਚ ਸਿਰਫ ਇੱਕ ਕਣਕ ਜੀਰੀ ਦਾ ਜ਼ਿਆਦਾ ਟ੍ਰੈਂਡ ਹੈ।
ਬਿਲਕੁਲ।
ਤੇ ਜਿਹੜੀ ਅਦਰ ਸਟੇਟਸ ਨੇ ਉੱਥੇ ਚਨੇ ਦਾ, ਮੂੰਗਫਲੀ ਦਾ, ਮੇਨਲੀ ਗੁਜਰਾਤ ਦੇ ਵਿੱਚ ਲਾਈਏ ਤਾਂ ਮੂੰਗਫਲੀ ਵਗੈਰਾ ਹੋ ਗਿਆ, ਤਿਲ ਹੋ ਗਏ, ਇਹ ਉਹਨਾਂ ਚੀਜ਼ਾਂ, ਸੋਇਆਬੀਨ ਹੋ ਗਈ, ਸਰਸੋਂ ਹੋ ਗਈ, ਉਹਨਾਂ ਚੀਜ਼ਾਂ ਦੇ ਉੱਤੇ ਇਹ ਮੇਨਲੀ ਜਾਂਦੀ ਹੈ ਜੀ।
ਚਲੋ ਸਰ, thank you sir.
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ ਵੀਰ ਜੀ, ਤੁਸੀਂ ਆਏ ਜੀ।
ਧੰਨਵਾਦ।
ਬਹੁਤ ਜੀ ਬਹੁਤ thank you ਜੀ।